ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਮਲਕੀਤ ਦੇ ਇੱਕ ਸਵਾਲ ਨੇ ਚਰਨੋਂ ਨੂੰ ਇੱਕ ਪਲ ਲਈ ਬੌਂਦਲਾ ਕੇ ਰੱਖ ਦਿੱਤਾ। ਦੰਦ ਕੱਢਦੀ ਹੋਈ ਬੋਲੀ, ਕੁੜੀ ਤਾਂ ਬਾਹਲੀ ਸ਼ਰਮੀਲੀ ਐ। ਰਣਦੀਪ ਦਾ ਦਿਲ ਵੀ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਉਸਨੇ ਮਸਾਂ ਸੰਗਦੀ ਸੰਗਦੀ ਨੇ ਹਾਂ ਵਿੱਚ ਸਿਰ ਹਿਲਾਇਆ। ਚਰਨੋਂ ਝੱਟ ਮੌਕਾ ਵਿਚਾਰਦੀ ਬੋਲੀ, ਲਓ ਜੀ, ਕੁੜੀ ਨੇ ਵੀ ਕਰਤੀ ਹਾਂ, ਕਰੋ ਮੂੰਹ ਮਿੱਠਾ ਤੇ ਪਾਓ ਸ਼ਗਨ। ਕਿਉਂ ਦੀਦੀ, ਠੀਕ ਕਿਹਾ ਨਾ ਮੈਂ? ਮਲਕੀਤ ਦੇ ਮੂੰਹ ਵੱਲ ਤੱਕਦੀ ਹੋਈ ਬੋਲੀ। ਮਲਕੀਤ ਕਹਿੰਦੀ, ਹਾਂ ਹਾਂ, ਕਿਉਂ ਨਹੀਂ। ਇੰਨਾ ਕਹਿੰਦਿਆਂ ਹੀ ਚਰਨੋਂ ਨੇ ਮੇਜ਼ ਤੇ ਪਈ ਬਰਫ਼ੀ ਦਾ ਟੁਕੜਾ ਚੱਕ ਰਣਦੀਪ ਦੇ ਮੂੰਹ ਵਿੱਚ ਪਾ ਦਿੱਤਾ। ਗੱਲ ਹਾਸੀ ਮਜ਼ਾਕ ਵਿੱਚ ਹੀ ਟਲ ਗਈ। ਚਰਨੋਂ ਨੇ ਕਿਸੇ ਨੂੰ ਕੁਝ ਬੋਲਣ ਦਾ ਮੌਕਾ ਹੀ ਨਹੀਂ ਦੇਣ ਦਿੱਤਾ। ਜਦੋਂ ਵੀ ਮਲਕੀਤ ਕੁਝ ਪੁੱਛਣ ਲੱਗਦੀ, ਉਹ ਝੱਟ ਪਹਿਲੀਆਂ ਵਿੱਚ ਆਪ ਹੀ ਬੋਲਣ ਲੱਗ ਪੈਂਦੀ। ਕੋਲ ਬੈਠੀ ਚਰਨੋਂ ਰਣਦੀਪ ਦੀਆਂ ਸਿਫਤਾਂ ਦੇ ਪੁਲ ਬੰਨ੍ਹਦੀ ਨਾ ਥੱਕੀ। ਮੱਖਣ ਵੀ ਜਲਦ ਤੋਂ ਜਲਦ ਸ਼ਗਨ ਪਵਾ ਦੇਣ ਵਿੱਚ ਹੱਥ ਪੈਰ ਮਾਰ ਰਿਹਾ ਸੀ। ਦੋਨਾਂ ਜੀਆਂ ਨੇ ਕਹਿ ਕਹਾ ਕੇ ਮੁੰਡੇ ਕੁੜੀ ਨੂੰ ਬਿਠਾ ਸ਼ਗਨ ਪਵਾ ਦਿੱਤਾ। ਦੋਨੇ ਪਰਿਵਾਰ ਬਹੁਤ ਖੁਸ਼ ਸਨ। ਇੱਕ ਦੂਜੇ ਨੂੰ ਗਲ ਲੱਗ ਵਧਾਈਆਂ ਦੇਣ ਲੱਗੇ। ਮਲਕੀਤ ਚੰਨ ਵਰਗੀ ਨੂੰਹ ਪਾ ਕੇ ਬੜੀ ਖੁਸ਼ ਸੀ। ਰਾਜੂ ਵੀ ਜਿੰਨੇ ਵਾਰ ਉਸ ਨੂੰ ਦੇਖਦਾ, ਉਨੇ ਵਾਰ ਹੀ ਆਪਣਾ ਦਿਲ ਉਸ ਤੋਂ ਹਾਰ ਬੈਠਦਾ। ਦੋਨਾਂ ਦੀ ਜੋੜੀ ਬੜੀ ਸੋਹਣੀ ਲੱਗ ਰਹੀ ਸੀ। ਸ਼ਗਨ ਮਗਰੋਂ ਫਿਰ ਸਾਰਿਆਂ ਨੂੰ ਰੋਟੀ ਪਾਣੀ ਖਵਾਇਆ ਗਿਆ। ਖਾਣ ਪੀਣ ਵਿੱਚ ਵਧੀਆ ਆਈਟਮਾਂ ਬਣਾਈਆਂ ਗਈਆਂ ਸਨ। ਸੁਰਜਣ ਸਿੰਘ ਤਾਂ ਇਹੋ ਜਿਹਾ ਖਾਨਦਾਨ ਪਾ ਕੇ ਬਾਗੋ ਬਾਗ ਹੋਇਆ ਫਿਰਦਾ ਸੀ। ਸ਼ਗਨ ਸ਼ੁਗਨ ਦੀ ਰਸਮ ਖਤਮ ਕਰ ਰੋਟੀ ਪਾਣੀ ਖਾ ਵਿਦਾ ਹੋ ਘਰ ਜਾਣ ਦੇ ਲਈ ਗੱਡੀ ਵਿੱਚ ਬੈਠ ਗਏ। ਸਾਰੇ ਰਾਹ ਸਾਰੇ ਵਧੀਆ ਗੱਲਾਂ ਮਾਰਦੇ ਗਏ। ਮਲਕੀਤ ਕਹਿੰਦੀ, ਕੁੜੀ ਤਾਂ ਬਾਹਲੀ ਸਾਊ ਲੱਗਦੀ ਆ, ਕਿਵੇਂ ਨੀਵੀਂ ਪਾਈ ਬੈਠੀ ਰਹੀ, ਮੈਂ ਤਾਂ ਬੋਲਦੀ ਹੀ ਨਹੀਂ ਦੇਖੀ। ਰਾਜੂ ਕਹਿੰਦਾ, ਹੋਰ ਮੰਮੀ, ਦਲੀਪ ਵੀ ਹੈ ਨਹੀਂ ਸੀ ਨਾਲ, ਮੇਰੀ ਤਾਂ ਇਕੱਲੇ ਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ। ਮਨ ਵਿੱਚ ਸੋਚਦਾ ਹੋਇਆ ਮੁਸਕਰਾਉਣ ਲੱਗਾ। ਚਰਨੋਂ ਕਹਿੰਦੀ, ਇਹੀ ਤਾਂ ਧੀ ਪੁੱਤ ਦੇ ਸੰਸਕਾਰ ਹੁੰਦੇ ਨੇ, ਨਹੀਂ ਅੱਜ ਕੱਲ੍ਹ ਦੀਆਂ ਤਾਂ ਸੌ ਸੌ ਨਖਰੇ ਕਰਦੀਆਂ, ਨਾ ਸੱਸ ਦੇਖਣ ਨਾ ਸਹੁਰਾ, ਚੱਪਰ ਚੱਪਰ ਬੋਲਦੀਆਂ। ਵੱਡਿਆਂ ਦੀ ਤਾਂ ਕੋਈ ਸ਼ਰਮ ਲਿਹਾਜ਼ ਹੀ ਨਹੀਂ ਰਹੀ। ਤੁਹਾਨੂੰ ਤਾਂ ਸੌਖਾ ਮਿਲ ਗਿਆ ਰਿਸ਼ਤਾ। ਸੁਰਜਣ ਕਹਿੰਦਾ, ਸਹੀ ਗੱਲ ਐ, ਇਹੋ ਜਿਹਾ ਪਰਿਵਾਰ ਸੁੱਖ ਨਾਲ ਮਿਲਦਾ।
ਆਪੇ ਜਦੋਂ ਇੱਕ ਵਾਰ ਆਪਣੇ ਘਰ ਆ ਗਈ, ਆਪਣੇ ਵਿੱਚ ਘੁਲਣ ਮਿਲਣ ਲੱਗ ਜਾਊ। ਗੱਲਾਂ ਕਰਦੇ ਕਰਦੇ ਆਪਣੇ ਪਿੰਡ ਪਹੁੰਚ ਗਏ। ਗੱਡੀ ਬਸੰਤ ਗੱਡੀ ਨੂੰ ਦੇਖ ਬਸੰਤ ਨੂੰ ਸ਼ੱਕ ਹੋਇਆ ਕਿ ਕੋਈ ਨਾ ਕੋਈ ਖਿਚੜੀ ਤਾਂ ਜ਼ਰੂਰ ਪੱਕ ਰਹੀ ਹੈ। ਚਰਨੋਂ ਕੱਲੀ ਕੱਲੀ ਮੁੰਡੇ ਦਾ ਸ਼ਗਨ ਪਾ ਆਈ ਤੇ ਮੈਨੂੰ ਮਠਿਆਈ ਵੀ ਨਹੀਂ ਦੇਣ ਆਈ। ਊਂ ਤਾਂ ਬੜਾ ਚਾਚੀ ਚਾਚੀ ਕਰਦੀ ਰਹਿੰਦੀ ਏ ਤੇ ਹੁਣ ਖੁਸ਼ੀ ਦੇ ਮੌਕੇ ਤੇ ਮੈਨੂੰ ਯਾਦ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਕੋਈ ਨਾ, ਮੈਂ ਪੁੱਛੂੰ ਇਹਨੂੰ ਤਾਂ ਕਦੇ। ਮਨ ਹੀ ਮਨ ਸੋਚਦੀ ਹੋਈ ਘਰ ਮੂਹਰ ਦੀ ਦੋ ਵਾਰ ਗੇੜਾ ਕੱਢ ਕੇ ਗਈ। ਬਸੰਤ ਤੋਂ ਜ਼ਿਆਦਾ ਚਿਰ ਰਿਹਾ ਨਾ ਗਿਆ। ਅਗਲੇ ਹੀ ਦਿਨ ਪੱਕਾ ਪਤਾ ਲਗਾਉਣ ਲਈ ਪਹਿਲਾਂ ਮਲਕੀਤ ਦੇ ਘਰ ਗਈ। ਬਸੰਤ ਕਹਿੰਦੀ, ਨੀ ਮਲਕੀਤ ਘਰੇ ਹੀ ਆ? ਮਲਕੀਤ ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਸੀ ਤੇ ਆਵਾਜ਼ ਲਗਾਉਂਦੇ ਕਿਹਾ, ਹਾਂ ਚਾਚੀ, ਲੰਘਿਆ ਲੰਘਿਆ ਬੂਹਾ ਖੁੱਲ੍ਹਾ ਹੀ ਆ। ਬਸੰਤ ਮੰਜੇ ਤੇ ਆ ਕੇ ਬੈਠ ਗਈ ਤੇ ਕਹਿੰਦੀ, ਕੁੜੇ ਵਧਾਈਆਂ ਤੈਨੂੰ। ਮਲਕੀਤ ਕਹਿੰਦੀ, ਲੈ ਤੈਨੂੰ ਵੀ ਲੱਗ ਗਿਆ ਪਤਾ, ਤੈਨੂੰ ਵੀ ਵਧਾਈਆਂ ਚਾਚੀ, ਹੱਸਦੀ ਹੋਈ ਬੋਲੀ। ਬਸੰਤ ਕਹਿੰਦੀ, ਲੈ ਕੁੜੇ ਕੀ ਹੋਇਆ, ਜੇ ਤੂੰ ਨਹੀਂ ਦੱਸਿਆ ਤਾਂ ਪਤਾ ਤਾਂ ਮੈਨੂੰ ਲੱਗ ਹੀ ਗਿਆ। ਮਲਕੀਤ ਕਹਿੰਦੀ, ਨਾ ਨਾ ਚਾਚੀ, ਉਹ ਗੱਲ ਨਹੀਂ, ਹੋਇਆ ਹੀ ਇੰਨੀ ਜਲਦੀ ਕਿ ਬਸ ਟਾਈਮ ਹੀ ਨਹੀਂ ਲੱਗਿਆ। ਬਸੰਤ ਕਹਿੰਦੀ, ਆਹੋ ਆਏਂ ਦੱਸਦੀ ਸੀ ਚਰਨੋਂ। ਤੂੰ ਇਹ ਦੱਸ ਸੱਚ, ਚਰਨੋਂ ਨੂੰ ਪਸੰਦ ਆ ਗਈ ਭਲਾ ਕੁੜੀ? ਮਲਕੀਤ ਕਹਿੰਦੀ, ਹਾਂ ਕਿਉਂ, ਚਰਨੋਂ ਨੂੰ ਹੀ ਕਿਉਂ, ਮੈਨੂੰ ਵੀ ਪਸੰਦ ਆ ਕੁੜੀ ਤਾਂ। ਉਹਦੇ ਪਸੰਦ ਜਾਂ ਨਾ ਪਸੰਦ ਤੋਂ ਕੀ ਲੈਣਾ, ਵਿਆਹ ਤਾਂ ਮੁੰਡੇ ਨੇ ਹੀ ਕਰਵਾਉਣਾ, ਉਹਨੂੰ ਪਸੰਦ ਹੋਣੀ ਚਾਹੀਦੀ ਏ। ਬਸੰਤ ਕਹਿੰਦੀ, ਹਾਂ ਉਹ ਤਾਂ ਗੱਲ ਹੈ, ਪਰ ਫਿਰ ਵੀ ਆਪਣੇ ਦਲੀਪ ਵਿੱਚ ਕਿਹੜਾ ਕੋਈ ਕਮੀ ਸੀ? ਪਤਾ ਨਹੀਂ ਚਰਨੋਂ ਦੀ ਕੀ ਮੱਤ ਮਾਰੀ ਪਈ ਸੀ ਜਿਹੜਾ ਗੂੰਗੀ ਕੁੜੀ ਦੇ ਨਾਲ ਰਿਸ਼ਤਾ ਕਰ ਆਈ ਮੁੰਡੇ ਦਾ। ਚਲੋ ਖੈਰ ਆਪਾਂ ਕੀ ਲੈਣਾ। ਮਲਕੀਤ ਕਹਿੰਦੀ, ਇਹ ਕੀ ਕਹੀ ਜਾਂਦੀ ਐ ਚਾਚੀ, ਮੈਨੂੰ ਕੁਝ ਸਮਝ ਨਹੀਂ ਆਇਆ, ਕਿਹੜੀ ਕਮੀ ਤੇ ਕਿਹਦੀ ਗੱਲ ਕਰਦੀ ਐ ਤੂੰ? ਇਹਦੇ ਵਿੱਚ ਦਲੀਪ ਕਿੱਧਰੋਂ ਆ ਗਿਆ ਤੇ ਕੌਣ ਹੈ ਗੂੰਗਾ? ਬਸੰਤ ਕਹਿੰਦੀ, ਲੈ ਕਿਉਂ ਭੋਲੀ ਬਣਦੀ ਐ, ਮੈਨੂੰ ਪਤਾ ਸਭ। ਕੱਲ੍ਹ ਤੁਸੀਂ ਦਲੀਪ ਦਾ ਸ਼ਗਨ ਪਾ ਕੇ ਆਏ ਹੋ, ਉਹ ਕੁੜੀ ਗੂੰਗੀ ਤਾਂ ਹੈ। ਮਲਕੀਤ ਕਹਿੰਦੀ, ਨਹੀਂ ਨਹੀਂ ਚਾਚੀ, ਤੈਨੂੰ ਕੋਈ ਗਲਤਫਹਿਮੀ ਹੋਈ ਐ, ਸ਼ਗਨ ਚਰਨੋਂ ਦੇ ਮੁੰਡੇ ਦਾ ਨਹੀਂ, ਮੇਰੇ ਮੁੰਡੇ ਦਾ ਪਿਆ। ਬਸੰਤ ਕਹਿੰਦੀ, ਅੱਛਾ, ਮੈਂ ਤਾਂ ਨਾਲੇ ਚਰਨੋਂ ਦੇ ਮੁੰਡੇ ਦਾ ਸੁਣਿਆ ਸੀ, ਉਹਨੇ ਮੈਨੂੰ ਆਪ ਦੱਸਿਆ ਸੀ ਕਿ ਮੇਰੇ ਮੁੰਡੇ ਲਈ ਰਿਸ਼ਤਾ ਦੇਖਿਆ ਮਲੋਟ, ਮੈਂ ਹੀ ਦੱਸਿਆ ਸੀ ਉਹਨੂੰ ਵੀ ਕੁੜੀ ਗੂੰਗੀ ਐ। ਚੱਲ ਛੱਡ, ਤੂੰ ਦੱਸ ਕਿੱਥੇ ਕਰਿਆ ਮੁੰਡੇ ਦਾ ਰਿਸ਼ਤਾ? ਮਲਕੀਤ ਕਹਿੰਦੀ, ਇੱਕ ਮਿੰਟ ਚਾਚੀ, ਤੁਸੀਂ ਮਲੋਟ ਕਿਹਨਾਂ ਦੀ ਗੱਲ ਕਰ ਰਹੇ ਹੋ? ਬਸੰਤ ਕਹਿੰਦੀ, ਸੁਰਜਣ ਸਿੰਘ, ਜਿਨ੍ਹਾਂ ਦੇ ਕੱਲੀ ਕੱਲੀ ਕੁੜੀ ਐ, ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਏ, ਸੋਹਣੀ ਸੁਨੱਖੀ ਤਾਂ ਸੁੱਖ ਨਾਲ ਬਥੇਰੀ ਹੈ, ਪਰ ਵਿਚਾਰੀ ਗੂੰਗੀ ਐ।
ਮਲਕੀਤ ਕਹਿੰਦੀ, ਗੂੰਗੀ? ਹਾਏ ਮੈਂ ਮਰ ਜਾਂ। ਮਲਕੀਤ ਨੇ ਸਬਜ਼ੀ ਕੱਟਦੀ ਨੇ ਕਰਦ ਉਂਗਲ ਤੇ ਮਰਵਾ ਲਈ। ਬਸੰਤ ਕਹਿੰਦੀ, ਹਾਏ ਹਾਏ ਨੀ, ਇਹ ਕੀ ਕਰੀ ਜਾਨੀ ਆਂ? ਮਰਵਾ ਲਈ ਨਾ ਉਂਗਲ ਤੇ ਕਰਦ, ਕੀ ਹੋਇਆ? ਮਲਕੀਤ ਕਹਿੰਦੀ, ਹਾਏ ਇੰਨਾ ਵੱਡਾ ਧੋਖਾ। ਮਲਕੀਤ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਬਸੰਤ ਕਹਿੰਦੀ, ਕੀ ਹੋਇਆ ਕੁੜੇ ਤੈਨੂੰ? ਤੇਰੇ ਨਾਲ ਕਾਹਦਾ ਧੋਖਾ ਹੋ ਗਿਆ? ਮਲਕੀਤ ਕਹਿੰਦੀ, ਉੱਥੇ ਚਰਨੋਂ ਦਾ ਨਹੀਂ, ਮੇਰੇ ਮੁੰਡੇ ਦਾ ਸ਼ਗਨ ਪਿਆ ਚਾਚੀ। ਬਸੰਤ ਕੁਝ ਚਿਰ ਸੋਚਣ ਮਗਰੋਂ ਕਹਿੰਦੀ, ਅੱਛਾ, ਚਰਨੋਂ ਨੇ ਉੱਥੇ ਤੇਰੇ ਮੁੰਡੇ ਦਾ ਕਰਵਾ ਦਿੱਤਾ? ਉਹ ਤਾਂ ਜਾਣਦੀ ਸੀ ਸਭ, ਫਿਰ ਪਤਾ ਨਹੀਂ ਉਹਨੇ ਐਂ ਕਿਉਂ ਕੀਤਾ। ਚੰਗਾ ਮੈਂ ਚੱਲਦੀ ਆਂ। ਇੰਨਾ ਕਹਿ ਉਹ ਮੌਕਾ ਦੇਖ ਉੱਥੋਂ ਖਿਸਕ ਗਈ। ਮਲਕੀਤ ਕਹਿੰਦੀ, ਮੈਂ ਸਮਝ ਗਈ, ਇਹ ਸਭ ਉਸੇ ਦਾ ਕਰਿਆ ਧਰਿਆ, ਇੰਨੀ ਵੱਡੀ ਚਾਲ ਖੇਡੀ ਉਹਨੇ ਮੇਰੇ ਨਾਲ। ਮਲਕੀਤ ਗੁੱਸੇ ਨਾਲ ਲਾਲ ਪੀਲੀ ਹੋ ਗਈ ਤੇ ਉਸੇ ਪੈਰੀਂ ਉੱਚੀ ਉੱਚੀ ਚਰਨੋਂ ਚਰਨੋਂ ਪੁਕਾਰਦੀ ਉਹਨਾਂ ਦੇ ਘਰੇ ਚਲੀ ਗਈ। ਚਰਨੋਂ, ਚਰਨੋਂ ਕਿੱਥੇ ਆਂ? ਬਾਹਰ ਨਿਕਲ, ਨੀ ਕਿੱਥੇ ਲੁਕੀ ਬੈਠੀ ਏਂ ਪਾਪਣੇ, ਬਾਹਰ ਨਿਕਲ। ਮਲਕੀਤ ਉਹਨਾਂ ਦੇ ਘਰ ਜਾਂਦਿਆਂ ਸੀ ਜਾਂਦਿਆਂ ਉੱਚੀ ਉੱਚੀ ਚਰਨੋਂ ਨੂੰ ਪੁਕਾਰਨ ਲੱਗੀ। ਚਰਨੋਂ ਆਵਾਜ਼ ਸੁਣ ਅੰਦਰੋਂ ਭੱਜ ਕੇ ਬਾਹਰ ਨਿਕਲੀ। ਨੀ ਕੀ ਹੋ ਗਿਆ ਤੈਨੂੰ, ਐਂ ਚੀਕਦੀ ਆਉਂਦੀ ਆਂ? ਮੈਂ ਕਿਹੜਾ ਕੋਈ ਗੂੰਗੀ ਬੋਲੀ ਆਂ? ਚਰਨੋਂ ਦੇ ਮੂੰਹੋਂ ਨਿਕਲਿਆ ਗੂੰਗੀ ਸ਼ਬਦ ਉਸਨੂੰ ਕੌੜੇ ਜ਼ਹਿਰ ਵਰਗਾ ਲੱਗਿਆ। ਉਹਦਾ ਗੁੱਸਾ ਹੋਰ ਵੀ ਸਿਖਰਾਂ ਤੇ ਚਲਿਆ ਗਿਆ ਤੇ ਬਿਨਾਂ ਕੁਝ ਸੋਚੇ ਸਮਝੇ ਉਸਨੇ ਚਰਨੋਂ ਨੂੰ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਾ ਤੇਰਾ ਅਸੀਂ ਕੀ ਵਿਗਾੜਿਆ ਸੀ ਜਿਹੜੀ ਤੂੰ ਸਾਡੇ ਨਾਲ ਇੰਨੀ ਮਾੜੀ ਕੀਤੀ? ਆਪਦੇ ਮੁੰਡੇ ਲਈ ਆਇਆ ਰਿਸ਼ਤਾ ਤੂੰ ਸਾਡੇ ਕੰਨੀ ਧਕੇਲਤਾ, ਤੈਨੂੰ ਭੋਰਾ ਸ਼ਰਮ ਨਹੀਂ ਆਈ? ਜਿੰਨੀ ਮੈਂ ਸੋਚਦੀ ਸੀ ਤੂੰ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਨੀਚ ਨਿਕਲੀ। ਪਤਾ ਨਹੀਂ ਕਿਉਂ ਸਾਡੇ ਟੱਬਰ ਤੇ ਤੂੰ ਕਾਲੇ ਨਾਗ ਵਾਂਗੂ ਕੁੰਡਲੀ ਮਾਰੀ ਬੈਠੀ ਏਂ। ਨੀ ਕੀ ਵਿਗਾੜਿਆ ਸੀ ਅਸੀਂ ਤੇਰਾ, ਦੱਸ? ਇੱਕੋ ਸਾਹ ਵਿੱਚ ਮਲਕੀਤ ਨੇ ਉਸਨੂੰ ਕਹਿ ਸੁਣਾਇਆ। ਮਲਕੀਤ ਨੇ ਚਰਨੋਂ ਨੂੰ ਵਾਧੂ ਗਾਲ੍ਹਾਂ ਦਿੱਤੀਆਂ। ਮਲਕੀਤ ਦੇ ਮੂੰਹੋਂ ਆਪਣੀ ਇਸ ਤਰ੍ਹਾਂ ਬੇਇੱਜ਼ਤੀ ਹੁੰਦੀ ਸੁਣ ਚਰਨੋਂ ਵੀ ਜ਼ਿਆਦਾ ਚਿਰ ਚੁੱਪ ਨਹੀਂ ਰਹਿ ਸਕੀ। ਉਸਨੇ ਵੀ ਮਲਕੀਤ ਨਾਲ ਬਰਾਬਰ ਬਹਿਸ ਕੀਤੀ। ਲੈ ਮੈਂ ਕਿਹੜਾ ਧੱਕੇ ਨਾਲ ਹੱਥ ਫੜ ਕੇ ਲੈ ਕੇ ਗਈ ਸੀ ਤੁਹਾਡਾ, ਨਾ ਕਰਦੇ ਰਿਸ਼ਤਾ। ਉਦੋਂ ਤਾਂ ਅੱਗ ਲੱਗੀ ਸੀ ਤੁਹਾਡੇ ਨੋਟਾਂ ਦੀ, ਪੈਸਿਆਂ ਦੇ ਲਾਲਚ ਇੰਨੀ ਅੰਨ੍ਹੀ ਹੋਈ ਫਿਰਦੀ ਸੀ ਤੂੰ ਕਿ ਕੁਝ ਦਿਸਿਆ ਹੀ ਨਹੀਂ ਤੈਨੂੰ, ਤੇ ਹੁਣ ਮੇਰੇ ਤੇ ਚੜ੍ਹੀ ਆਉਂਦੀ ਆਂ। ਮਲਕੀਤ ਕਹਿੰਦੀ, ਤੂੰ ਜ਼ਿਆਦਾ ਨਾ ਬੋਲ ਚਰਨੋਂ, ਮੈਨੂੰ ਸਭ ਪਤਾ ਤੇਰੀਆਂ ਕਰਤੂਤਾਂ ਦਾ। ਇਹ ਸਭ ਤੇਰਾ ਹੀ ਕੀਤਾ ਧਰਿਆ, ਤੂੰ ਜਾਣ ਕੇ ਕੀਤਾ ਇਹ ਸਭ ਹਨਾ? ਤਾਂ ਹੀ ਜਦ ਮੈਂ ਕੁੜੀ ਤੋਂ ਕੁਝ ਪੁੱਛਣ ਲੱਗਦੀ ਸੀ ਭੱਜ ਕੇ ਆਪ ਮੂਹਰੇ ਹੋ ਜਾਂਦੀ ਸੀ, ਕਦੇ ਮੇਰੀ ਕਿਤੇ ਪੋਲ ਨਾ ਖੁੱਲ੍ਹ ਜਾਵੇ।
ਚਰਨੋਂ ਕਹਿੰਦੀ, ਆਹੋ ਚੱਲ ਕੀਤਾ ਮੈਂ ਸਭ, ਫੇਰ ਕੀ ਹੋਇਆ ਕੁੜੀ ਗੂੰਗੀ ਆ, ਤੇਰੇ ਮੁੰਡੇ ਨੂੰ ਤਾਂ ਇਹੋ ਜਿਹੀ ਮਿਲਣੀ ਸੀ, ਇਸੇ ਦੇ ਲਾਇਕ ਸੀ ਤੇਰਾ ਮੁੰਡਾ। ਇਹ ਕਹਿ ਚਰਨੋਂ ਦੀ ਹਾਸੀ ਨਿਕਲ ਗਈ। ਆਪਣੇ ਮੁੰਡੇ ਬਾਰੇ ਇਹ ਸਭ ਸੁਣ ਮਲਕੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਚਰਨੋਂ ਦੇ ਖਿੱਚ ਕੇ ਚਪੇੜ ਜੜ ਦਿੱਤੀ, ਜਿਸ ਨਾਲ ਉਹ ਮੂੰਹ ਪਰਨੇ ਜਾ ਡਿੱਗੀ। ਖਬਰਦਾਰ ਜੇ ਮੇਰੇ ਮੁੰਡੇ ਬਾਰੇ ਕੁਝ ਗਲਤ ਬੋਲਿਆ ਤਾਂ, ਨਹੀਂ ਇੱਥੇ ਹੀ ਤੇਰੀ ਗੁੱਤ ਪੱਟ ਕੇ ਤੇਰੇ ਹੱਥ ਵਿੱਚ ਦੇ ਦਿਊਂ। ਮਲਕੀਤ ਹਾਲੇ ਬੋਲ ਹੀ ਰਹੀ ਸੀ ਕਿ ਇੰਨੇ ਨੂੰ ਸੁਰਜਣ ਤੇ ਮੱਖਣ ਗੱਲਾਂ ਕਰਦੇ ਹੋਏ ਉੱਤੋਂ ਦੀ ਆ ਗਏ। ਮੱਖਣ ਨੂੰ ਦੇਖਦਿਆਂ ਹੀ ਚਰਨੋਂ ਨੇ ਰੋਣ ਦੇ ਫੱਫੜੇ ਕਰਨੇ ਸ਼ੁਰੂ ਕਰ ਦਿੱਤੇ ਤੇ ਉੱਥੇ ਡਿੱਗੀ ਕੀਰਨੇ ਪਾਉਣ ਲੱਗ ਪਈ। ਚਰਨੋਂ ਨੂੰ ਇਸ ਹਾਲਤ ਵਿੱਚ ਦੇਖ ਮੱਖਣ ਨੇ ਭੱਜ ਕੇ ਚਰਨੋਂ ਨੂੰ ਚੱਕਿਆ। ਸੁਰਜਣ ਵੀ ਇਹ ਸਭ ਦੇਖ ਕੇ ਹੈਰਾਨ ਹੁੰਦਾ ਹੋਇਆ ਬੋਲਿਆ, ਓਏ ਕੀ ਗੱਲ ਹੋ ਗਈ? ਚਰਨੋਂ ਕਹਿੰਦੀ, ਆਹ ਦੇਖੋ ਵੀਰ ਜੀ, ਕੀ ਹਾਲ ਕੀਤਾ ਮੇਰਾ ਤੁਹਾਡੀ ਮਲਕੀਤ ਨੇ। ਕਦੋਂ ਦੀ ਲੜੀ ਜਾਂਦੀ ਹੈ ਮੇਰੇ ਨਾਲ, ਉੱਤੋਂ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ। ਹਾਏ, ਆਹ ਦਿਨ ਦੇਖਣ ਤੋਂ ਪਹਿਲਾਂ ਰੱਬ ਮੈਨੂੰ ਚੱਕ ਕਿਉਂ ਨਹੀਂ ਲੈਂਦਾ। ਮਲਕੀਤ ਕਹਿੰਦੀ, ਹਲੇ ਤਾਂ ਧੱਕਾ ਹੀ ਦਿੱਤਾ, ਜੇ ਮੇਰੇ ਵੱਸ ਵਿੱਚ ਹੁੰਦਾ ਨਾ ਤੈਨੂੰ ਗੁੱਤੋਂ ਫੜ ਕੇ ਤੇਰਾ ਪੂਰੇ ਪਿੰਡ ਵਿੱਚ ਜਲੂਸ ਕੱਢਦੀ। ਸੁਰਜਣ ਕਹਿੰਦਾ, ਮਲਕੀਤ ਇਹ ਕੀ ਬਕਵਾਸ ਕਰ ਰਹੀ ਹੈ ਤੂੰ? ਇਹ ਸੁਣ ਸੁਰਜਣ ਮਲਕੀਤ ਵੱਲ ਅੱਖਾਂ ਕੱਢਦਾ ਹੋਇਆ ਬੋਲਿਆ। ਚਰਨੋਂ ਕਹਿੰਦੀ, ਆਹ ਦੇਖੋ ਵੀਰ ਜੀ, ਤੁਹਾਡੇ ਸਾਹਮਣੇ ਕੀ ਕੁਝ ਬੋਲੀ ਜਾਂਦੀ ਆ, ਤੁਸੀਂ ਵੀ ਦੇਖ ਲਓ ਜੇ ਤੁਹਾਡੀ ਪਿਆਰੀ ਭਾਬੀ ਕੀ ਬੋਲਦੀ ਆ। ਮੱਖਣ ਪਹਿਲਾਂ ਹੀ ਸਾਰਾ ਮਾਜਰਾ ਸਮਝ ਗਿਆ, ਇਸ ਲਈ ਪਹਿਲਾਂ ਉਹ ਚੁੱਪਚਾਪ ਖੜ੍ਹਾ ਵੇਖਦਾ ਰਿਹਾ, ਪਰੰਤੂ ਮਾਮਲਾ ਵਿਗੜਦਾ ਦੇਖ ਕਹਿੰਦਾ, ਕੀ ਹੋਇਆ ਭਾਬੀ? ਆਜੋ ਠੰਡੇ ਦਿਮਾਗ ਦੇ ਨਾਲ ਬੈਠ ਕੇ ਗੱਲ ਕਰਦੇ ਆਂ, ਕਿਉਂ ਕਿਹੜੀ ਗੱਲੋਂ ਗਰਮ ਹੋਈ ਜਾਂਦੇ ਹੋ? ਮਲਕੀਤ ਕਹਿੰਦੀ, ਤੂੰ ਵੀ ਜ਼ਿਆਦਾ ਭੋਲਾ ਨਾ ਬਣ ਮੱਖਣ, ਗੱਲਾਂ ਤਾਂ ਐਂ ਮਾਰਦਾ ਜਿਵੇਂ ਕਾਸੇ ਦਾ ਕੁਝ ਪਤਾ ਹੀ ਨਹੀਂ ਹੁੰਦਾ। ਸਭ ਤੁਹਾਡੀ ਦੋਨਾਂ ਦੀ ਰਲੀ ਭੁਗਤ ਆ, ਨਹੀਂ ਇਹਦੀ ਕਿੱਥੇ ਇੰਨੀ ਹਿੰਮਤ ਸੀ ਕਿ ਮੇਰੇ ਘਰ ਅੱਗ ਲਾ ਜਾਂਦੀ। ਤੂੰ ਕੀ ਆਪਣੀ ਤੀਵੀਂ ਦੇ ਮਗਰ ਲੱਗਿਆ ਫਿਰਦਾ, ਇਹ ਤਾਂ ਇਹੋ ਜਿਹੀ ਜਨਾਨੀ ਆ ਕਿ ਸਭ ਨੂੰ ਵੇਚ ਕੇ ਖਾ ਜਾਊਗੀ। ਮੱਖਣ ਨੂੰ ਇਸ ਗੱਲ ਦਾ ਗੁੱਸਾ ਲੱਗਿਆ ਤੇ ਉਸਨੇ ਮਲਕੀਤ ਨੂੰ ਚੁੱਪ ਹੋਣ ਲਈ ਕਿਹਾ। ਥੋੜ੍ਹੀ ਹੀ ਦੇਰ ਨੂੰ ਰਾਜੂ ਅਤੇ ਦਲੀਪ ਵੀ ਆ ਗਏ। ਕੋਲ ਖੜ੍ਹੇ ਸੁਰਜਣ ਨੂੰ ਕੁਝ ਸਮਝ ਨਹੀਂ ਸੀ ਲੱਗ ਰਹੀ ਕਿ ਕਿਸ ਚੀਜ਼ ਦੀ ਗੱਲ ਕਰ ਰਹੇ ਹਨ। ਫਿਰ ਮਲਕੀਤ ਨੇ ਸੁਰਜਣ ਨੂੰ ਉਹਨਾਂ ਦੀ ਸਾਰੀ ਕਰਤੂਤ ਬਾਰੇ ਦੱਸਿਆ। ਇਹ ਸਭ ਜਾਣ ਕੇ ਸੁਰਜਣ ਦੇ ਦਿਲ ਨੂੰ ਵੱਡਾ ਝਟਕਾ ਲੱਗਿਆ। ਗੂੰਗੀ ਬਾਰੇ ਸੁਣ ਰਾਜੂ ਦੇ ਹੋਸ਼ ਉੱਡ ਗਏ। ਸੁਰਜਣ ਨੇ ਮੱਖਣ ਤੋਂ ਪੂਰੇ ਗੁੱਸੇ ਨਾਲ ਪੁੱਛਿਆ, ਮੱਖਣ ਕੀ ਇਹ ਗੱਲ ਸੱਚ ਹੈ? ਤੈਨੂੰ ਪਤਾ ਸੀ ਪਹਿਲਾਂ ਵੀ ਕੁੜੀ ਗੂੰਗੀ ਹੈ ਤੇ ਰਿਸ਼ਤਾ ਵੀ ਤੇਰੇ ਮੁੰਡੇ ਲਈ ਆਇਆ ਸੀ? ਸੁਰਜਣ ਨੇ ਤਿੰਨ ਵਾਰ ਪਿਆਰ ਦੇ ਨਾਲ ਉਸ ਤੋਂ ਪੁੱਛਿਆ, ਪਰੰਤੂ ਮੱਖਣ ਦੀ ਚੁੱਪੀ ਦੱਸ ਰਹੀ ਸੀ ਕਿ ਮਲਕੀਤ ਦਾ ਲਾਇਆ ਇੱਕ ਇੱਕ ਇਲਜ਼ਾਮ ਸੱਚ ਹੈ।
ਉਸਨੇ ਮੱਖਣ ਦੇ ਕਾਲਰ ਪਕੜ ਲਏ, ਕਿਉਂ ਕੀਤਾ ਤੂੰ ਇਹ ਸਭ? ਤੈਨੂੰ ਮੈਂ ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਤੇਰਾ ਕਦੇ ਮੈਂ ਮਾੜਾ ਨਹੀਂ ਸੋਚਿਆ, ਆਪਣੇ ਪਹਿਲਾਂ ਹਰ ਵਾਰ ਤੇਰੇ ਬਾਰੇ ਸੋਚਿਆ ਤੇ ਤੂੰ ਮੇਰੇ ਨਾਲ ਐਂ ਕੀਤਾ। ਮੱਖਣ ਦੇ ਕਾਲਰ 'ਤੇ ਹੱਥ ਪੈਂਦੇ ਦੇਖ ਦਲੀਪ ਨੇ ਆ ਸੁਰਜਣ ਦਾ ਹੱਥ ਫੜਿਆ ਤੇ ਆਪਣੇ ਪਿਤਾ ਨੂੰ ਸੁਰਜਣ ਦੀ ਮਾਰ ਤੋਂ ਬਚਾਇਆ। ਇੰਨੇ ਨੂੰ ਚਰਨੋਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਹਾਏ ਹਾਏ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕੀਤਾ ਕੀ ਏ? ਜੇ ਤੁਹਾਨੂੰ ਇੰਨੀ ਹੀ ਅਕਲ ਸੀ ਤਾਂ ਨਾ ਕਰਦੇ ਰਿਸ਼ਤਾ, ਕਿਉਂ ਹੁਣ ਸਾਡੇ ਘਰੇ ਫਿਰਦੇ ਹੋ? ਫਿਰ ਮੱਖਣ ਨੂੰ ਕਹਿਣ ਲੱਗੀ, ਕਿਹਾ ਸੀ ਨਾ ਵੀ ਬਾਹਲਾ ਮੂੰਹ ਨਾ ਲਾਇਆ ਕਰੋ ਇਹਨਾਂ ਨੂੰ, ਅੱਜ ਦੇਖ ਲਿਆ ਨਾ ਤੁਸੀਂ, ਇਹ ਆ ਇਹਨਾਂ ਦਾ ਅਸਲੀ ਰੂਪ। ਐਵੇਂ ਸਾਰਾ ਦਿਨ ਤੁਸੀਂ ਤਾਂ ਬਾਈ ਬਾਈ ਕਰਦੇ ਥੱਕਦੇ ਨਹੀਂ, ਆਹ ਦੇਖ ਲਓ ਕਿੰਨੀ ਕਦਰ ਹੈ ਇਹਨਾਂ ਦੇ ਦਿਲ ਵਿੱਚ ਤੁਹਾਡੇ ਲਈ, ਇਹੋ ਜਿਹਾ ਪਿਆਰ ਏ ਇਹਨਾਂ ਦਾ। ਮਲਕੀਤ ਕਹਿੰਦਾ, ਤੂੰ ਕਿੱਧਰ ਦੀ ਕਿੱਧਰ ਲੈ ਕੇ ਜਾ ਰਹੀ ਏਂ ਗੱਲ ਚਰਨੋਂ, ਤੂੰ ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਸਾਨੂੰ ਹੀ ਦੋਸ਼ ਦੇ ਰਹੀ ਏਂ, ਸ਼ਰਮ ਕਰ ਭੋਰਾ ਸ਼ਰਮ। ਚਰਨੋਂ ਕਹਿੰਦੀ, ਤੁਸੀਂ ਖੜ੍ਹੇ ਕੀ ਸੁਣ ਰਹੇ ਹੋ? ਇਹ ਆਪਣੇ ਘਰੇ ਖੜ੍ਹੇ ਹੋ ਕੇ ਆਪਣੀ ਹੀ ਬੇਇੱਜ਼ਤੀ ਕਰੀ ਜਾਂਦੇ ਆ। ਕਹੋ ਇਹਨਾਂ ਨੂੰ ਚਲੇ ਜਾਣ ਇੱਥੋਂ, ਨਹੀਂ ਐਵੇਂ ਮੇਰੇ ਤੋਂ ਕੁਝ ਹੋਰ ਬੋਲਿਆ ਜਾਣਾ, ਫੇਰ ਨਾ ਕਿਹੋ ਵੀ ਦੱਸਿਆ ਨਹੀਂ। ਉਸਨੇ ਮੱਖਣ ਨੂੰ ਕਿਹਾ। ਇਹ ਸੁਣ ਮਲਕੀਤ ਅਤੇ ਸੁਰਜਣ ਦਾ ਉੱਥੇ ਖੜ੍ਹਨਾ ਮੁਸ਼ਕਲ ਹੋ ਗਿਆ। ਮੈਂ ਵੀ ਇਹੋ ਜਿਹਿਆਂ ਦੇ ਇੱਕ ਪਲ ਨਹੀਂ ਖੜ੍ਹਦੀ। ਤੇ ਹਾਂ, ਇੱਕ ਗੱਲ ਸੁਣ ਲਾ ਤੂੰ ਮੇਰੀ ਕੰਨ ਖੋਲ੍ਹ ਕੇ, ਵਿਆਹੁੰਦੀ ਮੈਂ ਵੀ ਨਹੀਂ ਮੁੰਡਾ ਉੱਥੇ, ਭਲਾ ਰਿਸ਼ਤਾ ਤੋੜਨਾ ਪੈ ਜੇ, ਤੇਰੀ ਗੁੱਤ ਤਾਂ ਮੈਂ ਪਟਾ ਕੇ ਹੀ ਰਹੂੰ। ਦਲੀਪ ਕਹਿੰਦਾ, ਤਾਈ ਗੁੱਸੇ ਵਿੱਚ ਕੋਈ ਫੈਸਲਾ ਨਾ ਲਿਓ, ਆਜੋ ਬੈਠ ਕੇ ਗੱਲ ਕਰਦੇ ਆਂ। ਓਏ ਰਾਜੂ, ਤੂੰ ਤਾਂ ਸਮਝਦਾਰ ਆਂ, ਤੂੰ ਸਮਝਾ ਇਹਨਾਂ ਨੂੰ। ਰਾਜੂ ਕਹਿੰਦਾ, ਹੁਣ ਸਮਝਣ ਸਮਝਾਉਣ ਨੂੰ ਰਹਿ ਕੀ ਗਿਆ। ਸਭ ਦੇਖ ਰਾਜੂ ਦੇ ਦਿਲ ਨੂੰ ਗਹਿਰੀ ਸੱਟ ਲੱਗੀ ਤੇ ਬਿਨਾਂ ਕੋਈ ਜਵਾਬ ਦਿੱਤੇ ਉਹ ਉੱਥੋਂ ਚਲਾ ਗਿਆ। ਚਰਨੋਂ ਕਹਿੰਦੀ, ਹਾਂ ਹਾਂ, ਜਾ ਜਾ, ਕਰ ਲੈ ਜੋ ਕਰਨਾ। ਮੱਖਣ ਕਹਿੰਦਾ, ਚਰਨੋਂ ਤੂੰ ਚੁੱਪ ਕਰ, ਇਉਂ ਕਿਉਂ ਬੋਲੀ ਜਾ ਰਹੀ ਏਂ, ਤੂੰ ਹੋਸ਼ ਵਿੱਚ ਤਾਂ ਹੈ? ਉਹ ਚਰਨੋਂ ਨੂੰ ਚੁੱਪ ਕਰਵਾਉਂਦਾ ਹੋਇਆ ਬੋਲਿਆ। ਚਰਨੋਂ ਕਹਿੰਦੀ, ਤੁਸੀਂ ਤਾਂ ਹਰ ਵਾਰ ਮੈਨੂੰ ਹੀ ਚੁੱਪ ਕਰਾਇਆ ਕਰੋ, ਤੇ ਉਹ ਮੇਰੀ ਜਿਹੜੀ ਕਦੋਂ ਦੀ ਮੇਰੇ ਸਿਰ ਚੜ੍ਹ ਬੋਲੀ ਜਾਂਦੀ ਆ, ਉਹਨੂੰ ਤਾਂ ਕੁਝ ਕਹਿੰਦੇ ਨਹੀਂ। ਮੇਰਾ ਵੀ ਪੂਰਾ ਓਨਾ ਹੀ ਹੱਕ ਆ ਜਿੰਨਾ ਉਸਦਾ। ਉਹ ਕੱਲੀ ਨਹੀਂ ਜ਼ਮੀਨ ਦੀ ਮਾਲਕਣ ਜਿਹੜੀ ਜਿਹੜਾ ਕੁਝ ਮਰਜ਼ੀ ਬੋਲੀ ਜਾਵੇ, ਪੂਰੀ ਬਰਾਬਰ ਦੀ ਹਿੱਸੇਦਾਰ ਹੈ ਮੇਰੀ। ਇੱਕ ਪਲ ਵਿੱਚ ਦੋਨੇ ਭਰਾਵਾਂ ਦਾ ਪਿਆਰ ਨਫ਼ਰਤ ਵਿੱਚ ਬਦਲ ਗਿਆ। ਚਰਨੋਂ ਇਸ ਗਲਤੀ ਕਾਰਨ ਲੜਾਈ ਇੰਨੀ ਵੱਧ ਗਈ ਕਿ ਜ਼ਮੀਨ ਦੀ ਵੰਡ ਵੰਡਾਈ ਤੱਕ ਗੱਲਾਂ ਚੱਲ ਪਈਆਂ।
ਇੰਨਾ ਸਭ ਸੁਣਨ ਤੋਂ ਬਾਅਦ ਮਲਕੀਤ ਤੇ ਸੁਰਜਣ ਉਸੇ ਪੈਰੀਂ ਆਪਣੇ ਘਰ ਚਲੇ ਗਏ। ਗੁੱਸੇ ਵਿੱਚ ਮਲਕੀਤ ਚਰਨੋਂ ਨੂੰ ਗਾਲ੍ਹਾਂ ਦਿੰਦੀ ਘਰ ਜਾਂਦੀ ਹੈ। ਸੁਰਜਣ ਵੀ ਉਸਦੇ ਪਿੱਛੇ-ਪਿੱਛੇ ਆ ਜਾਂਦਾ ਹੈ। ਆਪਣੀ ਸੁੱਧ-ਬੁੱਧ ਖੋਈ ਮਲਕੀਤ ਇੱਧਰ-ਉੱਧਰ ਤੱਕਦੀ ਤੇ ਕੰਧਾਂ ਕੌਲਿਆਂ ਦੇ ਨਾਲ ਖਹਿੰਦੀ ਚਰਨੋਂ ਨੂੰ ਬਦ-ਦੁਆਵਾਂ ਦੇਣ ਲੱਗ ਜਾਂਦੀ। ਦੇਖੋ ਜੀ, ਤੁਸੀਂ ਹੁਣੇ ਫੋਨ ਕਰੋ ਉਹਨਾਂ ਨੂੰ ਤੇ ਕਹੋ ਕਿ ਅਸੀਂ ਨਹੀਂ ਕਰਨਾ ਵਿਆਹ-ਵਿਊਹ, ਸਾਡੇ ਵੱਲੋਂ ਤਾਂ ਜਵਾਬ ਐ, ਮਲਕੀਤ ਨੇ ਸੁਰਜਣ ਨੂੰ ਫੋਨ ਫੜਾਉਂਦਿਆਂ ਕਿਹਾ। ਸੁਰਜਣ ਕਹਿੰਦਾ, ਕਿਉਂ ਪਾਗਲ ਬਣਦੀ ਐਂ ਮਲਕੀਤ ਕੁਰੇ? ਇਹੋ ਜਿਹੇ ਮਾਮਲਿਆਂ ਵਿੱਚ ਜੋਸ਼ ਤੋਂ ਨਹੀਂ ਹੋਸ਼ ਤੋਂ ਕੰਮ ਲਈਦਾ ਹੁੰਦਾ। ਰਿਸ਼ਤੇ ਕੋਈ ਗੁੱਡੇ-ਗੁੱਡੀਆਂ ਦਾ ਖੇਡ ਨਹੀਂ ਕਿ ਜਦੋਂ ਜੀਅ ਚਾਹਿਆ ਇਸਤੇਮਾਲ ਕਰ ਲਿਆ ਤੇ ਜਦੋਂ ਜੀਅ ਚਾਹਿਆ ਤੋੜ ਕੇ ਸੁੱਟ ਦਿੱਤੇ। ਮਲਕੀਤ ਕਹਿੰਦੀ, ਤੁਹਾਡੇ ਕਹਿਣ ਦਾ ਮਤਲਬ ਉਹਨਾਂ ਦੀ ਕਰਨੀ ਦੀ ਸਜ਼ਾ ਅਸੀਂ ਸਾਰੀ ਉਮਰ ਆਪਣੇ ਮੱਥੇ ਉੱਪਰ ਮੜ੍ਹ ਕੇ ਸੋਗ ਮਨਾਈ ਜਾਈਏ? ਲੋਕ ਤਾਂ ਹੁਣ ਇਹੀ ਸੋਚਣਗੇ ਨਾ ਕਿ ਮਲਕੀਤ ਨੇ ਪੈਸਿਆਂ ਦੇ ਲਾਲਚ ਵਿੱਚ ਆਪਣੇ ਮੁੰਡੇ ਦਾ ਘਰ ਉਜਾੜਤਾ, ਇੱਕ ਗੂੰਗੀ ਕੁੜੀ ਲਿਆ ਕੇ ਮੁੰਡੇ ਨੂੰ ਕਿਸੇ ਪਾਸੇ ਖੜ੍ਹਨ ਜੋਗਾ ਨਹੀਂ ਛੱਡਿਆ। ਸੁਰਜਣ ਕਹਿੰਦਾ, ਕਿਸੇ ਪਾਸੇ ਖੜ੍ਹਨ ਜੋਗੇ ਤਾਂ ਹੀ ਰਹੇਂਗੀ ਨਾ ਜੇ ਸਮਾਜ ਵਿੱਚ ਕੋਈ ਇੱਜ਼ਤ ਰਹੂ। ਜੇ ਮੁੰਡੇ ਦਾ ਇੱਕ ਵਾਰੀ ਰਿਸ਼ਤਾ ਟੁੱਟ ਗਿਆ, ਪੂਰੇ ਪਿੰਡ ਵਿੱਚ ਬਦਨਾਮੀ ਖੱਟੀ ਜਾਊ ਆਪਣੀ, ਤੇ ਕੁੜੀ ਵਾਲੇ ਜਿਹੜਾ ਜਲੂਸ ਕੱਢ ਕੇ ਜਾਣਗੇ ਉਹ ਅਲੱਗ। ਅਗਲੇ ਆਖਣਗੇ ਤੁਹਾਨੂੰ ਪਹਿਲਾਂ ਨਹੀਂ ਦਿਸਦਾ ਸੀ। ਇਹ ਸੁਣ ਮਲਕੀਤ ਮੱਥੇ 'ਤੇ ਹੱਥ ਰੱਖਦੀ ਬੋਲੀ, ਬੇੜਾ ਬਹਿ ਜੇ ਇਸ ਚਰਨੋਂ ਦਾ, ਕਿੱਥੇ ਫਸਾ ਕੇ ਰੱਖਤਾ ਸਾਨੂੰ। ਅੱਗੇ ਖੂਹ ਤੇ ਪਿੱਛੇ ਖਾਈ, ਅਗਲਾ ਜਾਵੇ ਤਾਂ ਜਾਵੇ ਕਿਹੜੇ ਪਾਸੇ। ਚਰਨੋਂ ਤਾਂ ਚੱਲ ਜਿਹੋ ਜਿਹੀ ਸੀ ਉਹ ਤਾਂ ਸਭ ਨੂੰ ਪਤਾ ਹੀ ਐ, ਪਰ ਸੁੱਖਾ ਭਲੀ ਭਾਂਤ ਜਾਣਦਾ ਸੀ ਸਭ ਕੁਝ, ਉਹ ਵੀ ਇਹਨਾਂ ਦੇ ਨਾਲ ਨਿਕਲਿਆ ਧੋਖੇਬਾਜ਼। ਕੋਈ ਨਾ, ਆਉਣ ਦੇ ਮੇਰੇ ਸਾਹਮਣੇ ਇਹਨੂੰ ਤਾਂ ਮੈਂ ਪਾਊਂ ਵਿਚੋਲਪਣੀ ਦੀ ਛਾਪ। ਸੁਰਜਣ ਕਹਿੰਦਾ, ਇਹਦੇ ਵਿੱਚ ਕਿਸੇ ਨੂੰ ਕੀ ਦੋਸ਼ ਦਈਏ ਜਦੋਂ ਆਪਣਾ ਹੀ ਸਿੱਕਾ ਖੋਟਾ ਨਿਕਲ ਜਾਵੇ। ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਸੀ ਮੈਂ ਮੱਖਣ 'ਤੇ, ਉਹ ਵੀ ਮੇਰੇ ਨਾਲ ਇੰਜ ਕਰੇਗਾ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇੰਨਾ ਕਹਿੰਦਿਆਂ ਸੁਰਜਣ ਦਾ ਗੱਚ ਭਰ ਆਇਆ। ਮਲਕੀਤ ਕਹਿੰਦੀ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਚਰਨੋਂ ਦੀਆਂ ਕਰਤੂਤਾਂ ਦਾ ਪਤਾ ਸੀ, ਪਤਾ ਨਹੀਂ ਇਸ ਵਾਰ ਕਿਵੇਂ ਮੈਂ ਇੰਨਾ ਵੱਡਾ ਧੋਖਾ ਖਾ ਲਿਆ ਉਸ ਤੋਂ। ਸੁਰਜਣ ਕਹਿੰਦਾ, ਚਲੋ ਹੁਣ ਪਛਤਾਉਣ ਨਾਲ ਕਿਹੜਾ ਗੂੰਗੀ ਨੇ ਬੋਲਣ ਲੱਗ ਜਾਣਾ। ਆਪਾਂ ਤਾਂ ਔਖੇ ਸੌਖੇ ਝੱਲ ਲਵਾਂਗੇ, ਪਰ ਵਸਾਉਣੀ ਤਾਂ ਮੁੰਡੇ ਨੇ ਏ। ਆਖਰ ਰਹਿਣਾ ਤਾਂ ਉਸੇ ਨੇ ਹੀ ਸਾਰੀ ਉਮਰ ਉਹਦੇ ਨਾਲ। ਆਪਣੇ ਲਈ ਉਹਦੀ ਮਰਜ਼ੀ ਜਾਣਨਾ ਬਹੁਤ ਜ਼ਰੂਰੀ ਆ ਵੀ ਉਹ ਕੀ ਚਾਹੁੰਦਾ।
ਮਲਕੀਤ ਕਹਿੰਦੀ, ਮੈਨੂੰ ਨਹੀਂ ਲੱਗਦਾ ਕਿ ਉਹ ਰਾਜ਼ੀ ਹੋਊ ਇਸ ਵਿਆਹ ਲਈ। ਦੇਖਿਆ ਨਹੀਂ ਤੁਸੀਂ ਕਿੰਨੇ ਗੁੱਸੇ ਵਿੱਚ ਗਿਆ ਸੀ ਘਰੋਂ ਬਾਹਰ, ਮੂੰਹੋਂ ਕੁਝ ਬੋਲਿਆ ਨਹੀਂ, ਪਰ ਮੈਨੂੰ ਪਤਾ ਕਿੰਨਾ ਵੱਡਾ ਸਦਮਾ ਪਹੁੰਚਿਆ ਉਹਦੇ ਦਿਲ ਨੂੰ। ਬਚਪਨ ਤੋਂ ਦੇਖਦੀ ਆਈ ਆਂ ਉਹਨੂੰ, ਜਦੋਂ ਕਿਸੇ ਗੱਲ ਨੂੰ ਲੈ ਕੇ ਉਹ ਪਰੇਸ਼ਾਨ ਹੋਵੇ, ਅੰਦਰੋਂ ਅੰਦਰੀ ਇਕੱਲਾ ਝੁਰੀ ਜਾਊ, ਪਰ ਕਿਸੇ ਨੂੰ ਮੂੰਹੋਂ ਬੋਲ ਕੇ ਉਫ਼ ਤੱਕ ਨਹੀਂ ਕਹੂਗਾ ਮੇਰਾ ਪੁੱਤ। ਸੁਰਜਣ ਕਹਿੰਦਾ, ਉਹ ਹੁਣ ਹੈ ਕਿੱਥੇ? ਮਲਕੀਤ ਕਹਿੰਦੀ, ਮੈਨੂੰ ਤਾਂ ਆਪ ਨਹੀਂ ਕੁਝ ਪਤਾ, ਕਦੋਂ ਦਾ ਗਿਆ ਤੇ ਹਾਲੇ ਤੱਕ ਨਹੀਂ ਆਇਆ ਘਰ। ਮਲਕੀਤ ਨੂੰ ਚਿੰਤਾ ਹੋਣ ਲੱਗੀ। ਸੁਰਜਣ ਕਹਿੰਦਾ, ਮੈਨੂੰ ਪਤਾ ਉਹ ਕਿੱਥੇ ਗਿਆ ਹੋਣਾ, ਤੂੰ ਫਿਕਰ ਨਾ ਕਰ, ਮੈਂ ਹੁਣੇ ਜਾਨਾ, ਲਿਆਉਣਾ ਉਹਨੂੰ ਸੱਦ ਕੇ। ਇੰਨਾ ਕਹਿ ਸੁਰਜਣ ਮੰਜੇ ਤੋਂ ਖੜ੍ਹਾ ਹੋ ਬਾਹਰ ਵੱਲ ਨੂੰ ਚੱਲ ਪਿਆ। ਸੁਰਜਣ ਰਾਜੂ ਨੂੰ ਭਾਲਦਾ ਹੋਇਆ ਖੇਤ ਆ ਪਹੁੰਚਦਾ ਹੈ। ਸੁਰਜਣ ਜਾਣੋ ਜਾਣ ਸੀ ਕਿ ਰਾਜੂ ਉਸ ਨੂੰ ਇੱਥੇ ਹੀ ਮਿਲੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਰਾਜੂ ਅਕਸਰ ਇੱਥੇ ਹੀ ਆ ਜਾਇਆ ਕਰਦਾ ਸੀ। ਰਾਜੂ ਉਦਾਸ ਮੂੰਹ ਲਟਕਾਈ ਪਾਣੀ ਵਿੱਚ ਪੈਂਦੀ ਸੂਰਜ ਦੀ ਪਰਛਾਈ ਨੂੰ ਪੂਰੇ ਗਹੁ ਨਾਲ ਤੱਕਦਾ ਤੇ ਕਦੇ ਉਸ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਤੇ ਫਿਰ ਉਦਾਸ ਹੋ ਕੇ ਬੈਠ ਜਾਂਦਾ। ਉਸ ਨੂੰ ਅਜਿਹਾ ਕਰਦਿਆਂ ਦੇਖ ਸੁਰਜਣ ਉਸ ਕੋਲ ਆ ਬਹਿ ਜਾਂਦਾ ਹੈ। ਸੁਰਜਣ ਕਹਿੰਦਾ, ਦੇਖ ਪੁੱਤ, ਜੋ ਹੋਇਆ ਉਸ ਨੂੰ ਆਪਾਂ ਬਦਲ ਤਾਂ ਨਹੀਂ ਸਕਦੇ। ਕਿਸਮਤ ਵਿੱਚ ਜੋ ਲਿਖਿਆ ਉਹ ਅੱਜ ਨਹੀਂ ਤਾਂ ਕੱਲ੍ਹ ਮਿਲਣਾ ਹੀ ਸੀ। ਲਿਖਿਆ ਨਸੀਬਾਂ ਦਾ ਹੁਣ ਮੋੜਿਆ ਤਾਂ ਨਹੀਂ ਜਾ ਸਕਦਾ। ਵੈਸੇ ਵੀ ਸਿਆਣੇ ਕਹਿੰਦੇ ਕਿ ਜੋੜੀਆਂ ਤਾਂ ਰੱਬ ਪਹਿਲਾਂ ਹੀ ਧੁਰੋਂ ਆਪ ਬਣਾ ਕੇ ਭੇਜਦਾ, ਸ਼ਾਇਦ ਤੇਰੇ ਕਰਮਾਂ ਵਿੱਚ ਇਸੇ ਦਾ ਸਾਥ ਲਿਖਿਆ ਸੀ। ਰਾਜੂ ਚੁੱਪਚਾਪ ਬੁੱਤ ਬਣਿਆ ਸੁਣਦਾ ਰਿਹਾ। ਉਸਨੇ ਨਾ ਹਾਂ ਵਿੱਚ ਸਿਰ ਹਿਲਾਇਆ ਤੇ ਨਾ ਹੀ ਨਾ ਵਿੱਚ, ਬਸ ਨੀਵੀਂ ਪਾਈ ਬੈਠਾ ਰਿਹਾ। ਸੁਰਜਣ ਕਹਿੰਦਾ, ਤੂੰ ਕੁਝ ਸੁਣ ਵੀ ਰਿਹਾ ਏਂ ਕਿ ਨਹੀਂ? ਕੁਝ ਤੇ ਦੱਸ ਮੈਨੂੰ, ਕੀ ਚੱਲ ਰਿਹਾ ਤੇਰੇ ਦਿਲੋ ਦਿਮਾਗ ਵਿੱਚ? ਐਂ ਚੁੱਪ ਬੈਠਣ ਨਾਲ ਕੁਝ ਨਹੀਂ ਹੋਣ ਵਾਲਾ। ਰਾਜੂ ਕਹਿੰਦਾ, ਪਤਾ ਨਹੀਂ ਡੈਡੀ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਦਿਲ ਦਿਮਾਗ ਸਭ ਨੇ ਕੰਮ ਕਰਨਾ ਬੰਦ ਕਰ ਦਿੱਤਾ। ਮੈਂ ਤਾਂ ਸੋਚ-ਸੋਚ ਪਾਗਲ ਹੋ ਰਿਹਾ ਕਿ ਕਿਵੇਂ ਕੱਟੂੰਗਾ ਮੈਂ ਆਪਣੀ ਪੂਰੀ ਜ਼ਿੰਦਗੀ ਉਸ ਨਾਲ, ਜਿਸ ਨੂੰ ਮੈਂ ਨਾ ਸੁਣ ਸਕਾਂਗਾ ਨਾ ਸਮਝ ਸਕਾਂਗਾ। ਨਹੀਂ ਡੈਡੀ, ਮੇਰੇ ਤੋਂ ਨਹੀਂ ਹੋਣਾ ਇਹ ਸਭ, ਮੈਂ ਨਹੀਂ ਵਿਆਹ ਕਰਵਾਉਣਾ। ਸੁਰਜਣ ਕਹਿੰਦਾ, ਚੰਗਾ ਚੱਲ ਫਿਰ ਘਰੇ ਚੱਲੀਏ, ਤੇਰੀ ਮੰਮੀ ਖੜ੍ਹੀ ਕਦੋਂ ਦੀ ਉਡੀਕਦੀ ਹੋਣੀ ਐ। ਕੁੜੀ ਵਾਲਿਆਂ ਨੂੰ ਵੀ ਫਿਰ ਜਵਾਬ ਦੇਣਾ ਜਾ ਕੇ, ਐਵੇਂ ਅਗਲੇ ਕੋਈ ਹੋਰ ਉਮੀਦਾਂ ਨਾ ਜਗਾਈ ਜਾਣ। ਇਹ ਤੋਂ ਪਹਿਲਾਂ ਨਾਲ ਹੀ ਕਿਹਾ ਚੰਗਾ ਏ। ਰਾਜੂ ਨੂੰ ਨਾਲ ਚੱਲਣ ਲਈ ਕਹਿੰਦਿਆਂ ਉਹ ਬੋਲਿਆ। ਰਾਜੂ ਕਹਿੰਦਾ, ਤੁਸੀਂ ਚੱਲੋ ਡੈਡੀ, ਮੈਂ ਆ ਜਾਊਂ ਆਪੇ ਦਸ ਪੰਦਰਾਂ ਮਿੰਟਾਂ ਨੂੰ, ਮੇਰਾ ਹਾਲੇ ਮਨ ਨਹੀਂ ਮੰਨ ਰਿਹਾ ਆਉਣ ਲਈ।
ਸੁਰਜਣ ਕਹਿੰਦਾ, ਓਏ ਆ ਜਾ, ਨਹੀਂ ਕਰਦੇ ਤੇਰਾ ਧੱਕੇ ਨਾਲ ਰਿਸ਼ਤਾ, ਕਿਉਂ ਡਰਦਾ? ਸੁਰਜਣ ਮਜ਼ਾਕ ਕਰਦਿਆਂ ਬੋਲਿਆ। ਇਹ ਸੁਣ ਰਾਜੂ ਦੇ ਚਿਹਰੇ ਤੇ ਮੁਸਕਾਨ ਛਾ ਗਈ। ਸੁਰਜਣ ਕਹਿੰਦਾ, ਦੇਖ ਪੁੱਤ, ਰੱਬ ਜੋ ਕਰਦਾ ਚੰਗੇ ਲਈ ਕਰਦਾ। ਹੋ ਸਕਦਾ ਤੇਰੇ ਲਈ ਵੀ ਉਸਨੇ ਕੁਝ ਚੰਗਾ ਹੀ ਸੋਚਿਆ ਹੋਵੇ। ਬਾਕੀ ਚੱਲ ਤੇਰੀ ਮਰਜ਼ੀ, ਕੋਈ ਜ਼ੋਰ ਜ਼ਬਰਦਸਤੀ ਤਾਂ ਅਸੀਂ ਕਰਦੇ ਨਹੀਂ ਤੇਰੇ ਨਾਲ। ਆਖਰ ਕੱਟਣੀ ਤਾਂ ਤੂੰ ਐ ਉਸ ਨਾਲ, ਅਸੀਂ ਤਾਂ ਸਿਰਫ ਸਲਾਹ ਦੇ ਸਕਦੇ ਹਾਂ। ਪਰ ਹਾਂ, ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖੀਂ ਪੁੱਤ, ਜ਼ਿੰਦਗੀ ਵਿੱਚ ਕਦੇ ਕੋਈ ਇਹੋ ਜਿਹਾ ਫੈਸਲਾ ਨਾ ਲਈਂ ਜਿਸ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਹੁੰਦੀ ਹੋਵੇ। ਇੰਨਾ ਕਹਿ ਸੁਰਜਣ ਉੱਥੋਂ ਚਲਾ ਗਿਆ। ਸੁਰਜਣ ਦੇ ਕਹੇ ਇਹ ਆਖਰੀ ਬੋਲ ਉਸਨੂੰ ਗਹਿਰੀਆਂ ਸੋਚਾਂ ਵਿੱਚ ਪਾ ਗਏ। ਕਿੰਨਾ ਹੀ ਚਿਰ ਸੁਰਜਣ ਦੇ ਕਹੇ ਇਹ ਬੋਲ ਉਸਦੇ ਕੰਨਾਂ ਵਿੱਚ ਗੂੰਜਦੇ ਰਹੇ। ਥੋੜ੍ਹੇ ਸਮੇਂ ਬਾਅਦ ਹੀ ਉਹ ਵੀ ਉੱਥੋਂ ਉੱਠ ਕੇ ਚਲਾ ਗਿਆ। ਕੀ ਹੁਣ ਰਾਜੂ ਉਸ ਗੂੰਗੀ ਕੁੜੀ ਦੇ ਨਾਲ ਵਿਆਹ ਕਰਵਾਉਣ ਦੇ ਲਈ ਹਾਂ ਕਰ ਦੇਵੇਗਾ ਜਾਂ ਫਿਰ ਇਹ ਰਿਸ਼ਤਾ ਟੁੱਟ ਜਾਵੇਗਾ? ਇਹ ਜਾਣਨ ਦੇ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਿਓ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।